Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ। ਅੱਜ ਫਿਰ ਇੱਕ ਸ਼ਾਨਦਾਰ, ਵਾਕਈ ਅੱਜ ਤੱਕ ਦੇ ਜਿੰਨੇ ਵੀ ਵੀਡੀਓ ਹੈ, ਸਭ ਤੋਂ ਜ਼ਬਰਦਸਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਹਾਜ਼ਰ ਹੋਏ ਹਾਂ, ਕਿਉਂਕਿ ਅੱਜ ਦਾ ਵੀਡੀਓ ਹੈ ਅੱਖਾਂ ਦੇ ਉੱਤੇ। ਅੱਜ ਮੈਂ ਤੁਹਾਨੂੰ ਦੋ ਚੀਜ਼ਾਂ ਦੱਸਾਂਗਾ। ਪਹਿਲੀ ਚੀਜ਼ ਦੱਸਾਂਗਾ ਕਿ ਜਿਨ੍ਹਾਂ ਨੂੰ ਆਪਟਿਕ ਨਰਵ, ਯਾਨੀ ਕਿ ਅੱਖ ਦੇ ਵਿੱਚ ਜਿਹੜੇ ਪਿੱਛੇ ਨਸ ਹੁੰਦੀ ਹੈ, ਜਦੋਂ ਉਹ ਸੁੱਕ ਜਾਂਦੀ ਹੈ ਤੇ ਇਨਸਾਨ ਦੀ ਰੋਸ਼ਨੀ ਜਿਹੜੀ ਹੈ ਨਾ, ਅੱਖਾਂ ਦੀ ਰੋਸ਼ਨੀ, ਉਹ ਧੀਰੇ ਧੀਰੇ ਮੱਧਮ ਪੈ ਜਾਂਦੀ ਹੈ ਔਰ ਕਈ ਵਾਰ ਤਾਂ ਬੰਦੇ ਨੂੰ ਦਿਖਣਾ ਬੰਦ ਹੋ ਜਾਂਦਾ ਹੈ। ਠੀਕ ਹੈ, ਉਸ ਅੱਖ ਦੀ ਰੋਸ਼ਨੀ ਨੂੰ ਵਾਪਸ ਕਿਵੇਂ ਲੈ ਕੇ ਆਉਣਾ ਹੈ, ਕਿਉਂਕਿ ਇਹਦਾ ਪੂਰੀ ਦੁਨੀਆ 'ਚ ਕੋਈ ਇਲਾਜ ਨਹੀਂ ਹੈ। ਪੂਰੀ ਦੁਨੀਆ 'ਚ ਗਾਰੰਟੀ ਮੈਂ ਦਿੰਦਾ ਇਸ ਗੱਲ ਦੀ, ਵਾਕਈ ਪੂਰੀ ਦੁਨੀਆ 'ਚ ਇਲਾਜ ਨਹੀਂ ਹੈ। ਔਰ ਮੇਰੇ ਬਹੁਤ ਅੱਛੇ ਮਿੱਤਰ ਹੈ ਗੁਜਰਾਤ ਭਾਵਨਗਰ ਤੋਂ ਮਿਸਟਰ ਕਮਲੇਸ਼ ਚਿਮਨਾਨੀ, ਉਹਨਾਂ ਨੇ ਮੈਨੂੰ ਇੱਕ ਫਾਰਮੂਲਾ ਦੱਸਿਆ ਸੀਗਾ ਔਰ ਉਸ ਫਾਰਮੂਲੇ ਨੂੰ ਮੈਂ ਕਈ ਲੋਕਾਂ ਦੇ ਨਾਲ ਸ਼ੇਅਰ ਕੀਤਾ ਔਰ ਵਾਕਈ ਜਿਨ੍ਹਾਂ ਦੀ ਆਪਟਿਕ ਨਰਵ ਸੁੱਕਣ ਦੀ ਵਜ੍ਹਾ ਨਾਲ ਇਹ ਤਕਲੀਫ ਆ ਗਈ ਔਰ ਉਹਨਾਂ ਨੂੰ ਜਦੋਂ ਮੈਂ ਫਾਰਮੂਲਾ ਦੱਸਿਆ, ਉਹਨਾਂ ਦੀ ਰੋਸ਼ਨੀ ਅੱਖਾਂ ਦੀ ਵਾਪਸ ਆ ਗਈ। ਇੰਨਾ ਜ਼ਬਰਦਸਤ ਔਰ ਸਭ ਤੋਂ ਆਸਾਨ, ਕੋਈ ਇਨਵੈਸਟਮੈਂਟ ਨਹੀਂ, ਕੋਈ ਪੈਸਾ ਖਰਚ ਨਹੀਂ, ਠੀਕ ਹੈ। ਔਰ ਮੈਂ ਕਹਿੰਦਾ ਅੱਖਾਂ ਦੀ ਰੋਸ਼ਨੀ ਵਾਪਸ। ਔਰ ਦੂਸਰਾ ਤਰੀਕਾ ਦੱਸਾਂਗਾ, ਜਿਨ੍ਹਾਂ ਦੀ ਸ਼ੂਗਰ ਦੀ ਵਜ੍ਹਾ ਨਾਲ ਅੱਖਾਂ ਦੀ ਰੋਸ਼ਨੀ ਘਟ ਜਾਂਦੀ ਹੈ, ਜਾਂ ਅਸੀਂ ਕਹਿੰਦੇ ਹਾਂ ਕਿ ਸਾਡਾ ਜਿਹੜਾ ਅੱਖਾਂ ਦੀ ਰੋਸ਼ਨੀ ਉਹ ਤੇਜ਼ ਹੋ ਜਾਏ, ਹੈ ਨਾ, ਚਸ਼ਮਾ ਉਤਰ ਜਾਏ, ਉਹਦੇ ਵਾਸਤੇ ਵੀ ਮੈਂ ਇੱਕ ਸ਼ਾਨਦਾਰ ਤੁਹਾਡੇ ਨਾਲ ਟੈਕਨੀਕ ਦੱਸਾਂਗਾ ਜਿਹੜੀ ਕਿ ਕਮਾਲ ਕਰ ਦੇਗੀ। ਵਾਕਈ ਕਮਾਲ ਕਮਾਲ ਦੀ ਚੀਜ਼ ਹੈ। ਮੈਂ ਕਈਆਂ ਨੂੰ ਇਹਦੇ ਬਾਰੇ ਦੱਸਿਆ ਔਰ ਵਾਕਈ ਉਹਦੇ ਰਿਜ਼ਲਟ ਬੜੇ ਗਜ਼ਬ ਦੇ ਮਿਲੇ। ਔਰ ਜਿਨ੍ਹਾਂ ਦੀ ਆਪਟਿਕ ਨਰਵ ਸੁੱਕ ਗਈ ਹੈ, ਜਿਨ੍ਹਾਂ ਨੂੰ ਅੱਖਾਂ ਤੋਂ ਦਿਖਣਾ ਹੀ ਬੰਦ ਹੋ ਗਿਆ ਹੈ, ਇਹ ਦੋਨੋਂ ਟੈਕਨੀਕ ਕਰਨ, ਵਾਕਈ ਕਮਾਲ ਹੋ ਜਾਏਗੀ। ਠੀਕ ਹੈ, ਸਭ ਤੋਂ ਪਹਿਲਾਂ ਫਾਰਮੂਲਾ ਸੁਣ ਲਓ। ਫਾਰਮੂਲਾ ਕੀ ਹੈ? ਜਿਨ੍ਹਾਂ ਦੀ ਅੱਖ ਦੀ ਨਸ ਸੁੱਕ ਗਈ ਹੈ ਪਿੱਛੋਂ, ਆਪਟਿਕ ਨਰਵ ਡਰਾਈ ਹੋ ਗਈ ਹੈ, ਉਹਨਾਂ ਨੇ ਦੋ ਚੀਜ਼ਾਂ ਕਰਨੀਆਂ। ਸਭ ਤੋਂ ਪਹਿਲੀ ਚੀਜ਼ ਹੈ ਦੇਸੀ ਗਾਂ ਦਾ ਦੇਸੀ ਘਿਓ। ਦੇਸੀ ਗਾਂ ਉਹ ਹੁੰਦੀ ਹੈ ਜੀ ਜਿਹਦੇ ਕੁੱਬੜ ਕੁੱਬੜ ਜਿਹਾ ਬਣਿਆ ਹੁੰਦਾ ਨਾ ਜੀ। ਤੁਸੀਂ ਮੈਂ ਇਹਦੇ 'ਚ ਫੋਟੋ ਦਿਖਾ ਦਿੰਦਾ, ਇਹ ਤੁਸੀਂ ਧਿਆਨ ਨਾਲ ਦੇਖੋ, ਇਹ ਕੁੱਬੜ ਬਣਿਆ ਹੋਇਆ ਇਸ ਤਰ੍ਹਾਂ ਕਰਕੇ, ਠੀਕ ਹੈ। ਇਹ ਜਿਹੜਾ ਕੁੱਬੜ ਜਿਹਾ ਬਣਿਆ, ਇਹ ਹੁੰਦੀ ਹੈ ਦੇਸੀ ਗਾਂ। ਆਮ ਤੌਰ ਤੇ ਗਊਸ਼ਾਲਾ 'ਚ ਤੁਹਾਨੂੰ ਮਿਲ ਜੇਗੀ। ਤੁਸੀਂ ਸਭ ਤੋਂ ਪਹਿਲਾਂ ਉੱਥੋਂ ਦੁੱਧ ਲੈ ਕੇ ਆਉਣਾ ਹੈ ਦੇਸੀ ਗਾਂ ਦਾ ਔਰ ਉਸ ਦੁੱਧ ਦੇ ਨਾਲ ਤੁਸੀਂ ਆਪਣਾ ਘਿਓ ਬਣਾਉਣਾ ਹੈ, ਠੀਕ ਹੈ। ਇਹ ਦੇਸੀ ਗਾਂ ਦਾ ਸਪੈਸ਼ਲ ਪਿਓਰ ਘਿਓ ਅਸੀਂ ਆਪਣੇ ਘਰ 'ਚ ਕੱਢਿਆ ਹੈ, ਠੀਕ ਹੈ, ਬਿਲਕੁਲ ਪੀਲੇ ਰੰਗ ਦਾ ਦੇਖੋ। ਔਰ ਦੂਸਰੀ ਚੀਜ਼ ਲੈਣੀ ਹੈ ਜੀ ਨਾਰੀਅਲ ਦਾ ਤੇਲ, ਠੀਕ ਹੈ, ਕੋਕੋਨਟ ਆਇਲ। ਇਹ ਦੋ ਹੀ ਚੀਜ਼ਾਂ ਜਿਹੜੀਆਂ ਆਪਟਿਕ ਨਰਵ ਜਿਨ੍ਹਾਂ ਦੀ ਡਰਾਈ ਹੋ ਜਾਂਦੀ ਹੈ, ਸੁੱਕ ਜਾਂਦੀ ਹੈ, ਇਹ ਉਹਦੇ ਵਾਸਤੇ ਕੰਮ ਕਰਦੀ ਹੈ। ਲੈਣਾ ਕਿੰਨਾ ਉਹ ਦੱਸਦਾ, 20 ਗ੍ਰਾਮ ਲੈਣਾ ਦੇਸੀ ਗਾਂ ਦਾ ਦੇਸੀ ਘਿਓ ਔਰ 10 ਗ੍ਰਾਮ ਲੈਣਾ ਆਪਾਂ ਕੋਕੋਨਟ ਆਇਲ ਯਾਨੀ ਨਾਰੀਅਲ ਦਾ ਤੇਲ। ਟੋਟਲ 30 ਗ੍ਰਾਮ ਹੋ ਗਿਆ। ਇਹ ਦੋਨਾਂ ਘਿਓ ਨੂੰ ਔਰ ਤੇਲ ਨੂੰ ਮਿਲਾ ਕੇ ਆਪਸ 'ਚ ਮਿਕਸ ਕਰਕੇ ਤੁਸੀਂ ਇੱਕ ਕੱਚ ਦੀ ਸ਼ੀਸ਼ੀ 'ਚ ਰੱਖ ਲਓ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਰਾਤ ਨੂੰ ਸੌਂਦਿਆਂ ਹੋਇਆਂ 2 ਤੋਂ 3 ਬੂੰਦਾਂ ਆਪਣੀ ਧੁੰਨੀ ਵਿੱਚ ਪਾ ਲੈਣੀਆਂ ਔਰ 5 ਮਿੰਟ ਤੱਕ ਲੇਟੇ ਰਹਿਣਾ। 5 ਮਿੰਟ ਬਾਅਦ ਜਿੰਨਾ ਉਹਦੇ ਅੰਦਰ ਤੇਲ ਬਚ ਗਿਆ, ਉਹਨੂੰ ਧੁੰਨੀ ਦੇ ਆਸ-ਪਾਸ ਲਗਾ ਕੇ ਸੋ ਜਾਣਾ ਹੈ, ਠੀਕ ਹੈ। ਔਰ ਉਸ ਵੇਲੇ ਜਦੋਂ ਤੁਸੀਂ ਸੋ ਗਏ, ਸਵੇਰੇ ਉੱਠ ਕੇ ਨਹਾਉਣ ਵੇਲੇ ਹਰ ਰੋਜ਼ ਧੁੰਨੀ ਨੂੰ ਧੋਣਾ ਜ਼ਰੂਰ ਹੈ, ਸਾਫ਼ ਜ਼ਰੂਰ ਕਰਨਾ ਹੈ, ਠੀਕ ਹੈ। ਇਹ ਘੱਟੋ ਘੱਟ ਤੁਸੀਂ 2 ਤੋਂ 3 ਮਹੀਨੇ ਕਰਨਾ ਹੈ। ਆਪਟਿਕ ਨਰਵ ਜਿਨ੍ਹਾਂ ਦੀ ਡਰਾਈ ਹੁੰਦੀ ਹੈ, ਇਹ ਤਰ ਹੋਣੀ ਸ਼ੁਰੂ ਹੋ ਜਾਏਗੀ, ਨਸ ਤੁਸੀਂ ਦੇਖੋਗੇ ਉਹ ਗੁਲਾਬੀ ਹੋਣੀ ਸ਼ੁਰੂ ਹੋ ਜਾਏਗੀ, ਯਾਨੀ ਕਿ ਉਹਦੇ ਅੰਦਰ ਬਲੱਡ ਸਰਕੂਲੇਸ਼ਨ ਆਉਣਾ ਸ਼ੁਰੂ ਹੋ ਜਾਏਗਾ, ਠੀਕ ਹੈ, ਔਰ ਅੱਖਾਂ ਦੀ ਰੋਸ਼ਨੀ ਫਿਰ ਵਾਪਸ ਆਣੀ ਸ਼ੁਰੂ ਹੋ ਜਾਏਗੀ। ਇਹ ਹੈਗਾ ਉਹਨਾਂ ਵਾਸਤੇ ਜਿਨ੍ਹਾਂ ਦੀ ਆਪਟਿਕ ਨਰਵ ਡਰਾਈ ਹੋ ਗਈ। ਦੂਸਰਾ ਤਰੀਕਾ ਜਿਹੜਾ ਹੈ, ਇਹ ਆਪਟਿਕ ਨਰਵ ਵਾਲੇ ਵੀ ਕਰਨ ਤੇ ਜਿਨ੍ਹਾਂ ਦੀ ਸ਼ੂਗਰ ਦੀ ਵਜ੍ਹਾ ਨਾਲ ਅੱਖਾਂ ਦੀ ਰੋਸ਼ਨੀ ਘਟ ਗਈ ਹੈ, ਜਾਂ ਜੋ ਲੋਕ ਚਾਹੁੰਦੇ ਹੈ ਕਿ ਅੱਖਾਂ ਦੀ ਰੋਸ਼ਨੀ ਜਿਹੜੀ ਹੈ ਬਰਕਰਾਰ ਰਵੇ, ਜਾਂ ਜਿਹੜੇ ਚਾਹੁੰਦੇ ਹੈ ਕਿ ਚਸ਼ਮਾ ਉਤਰ ਜਾਏ, ਜਾਂ ਚਸ਼ਮੇ ਦੇ ਕਾਰਨ ਜਿਹੜੀ ਤਕਲੀਫ ਹੈ ਕਿ ਚਸ਼ਮੇ ਦਾ ਨੰਬਰ ਵੱਧਦਾ ਜਾ ਰਿਹਾ ਹੈ, ਇਹ ਉਹਨਾਂ ਵਾਸਤੇ ਟੈਕਨੀਕ ਹੈ। ਸੋ ਧਿਆਨ ਨਾਲ ਦੇਖਣਾ, ਬੜੇ ਗੌਰ ਨਾਲ, ਠੀਕ ਹੈ। ਇਹਦੇ ਅੰਦਰ ਤੁਸੀਂ ਮੈਂ ਇੱਕ ਕਲੈਪਿੰਗ ਥੈਰੇਪੀ ਦਾ ਇੱਕ ਪਾਰਟ ਹੈ, ਠੀਕ ਹੈ, ਔਰ ਇਹਨੂੰ ਆਪਾਂ ਕਰਨਾ 100-100 ਵਾਰ ਹੈ, ਲੇਕਿਨ ਮੈਂ ਤੁਹਾਨੂੰ 10 ਵਾਰ ਕਰਕੇ ਦਿਖਾਵਾਂਗਾ, ਤੁਸੀਂ 100 ਵਾਰ ਕਰਨਾ, ਕਿਉਂਕਿ 100 ਵਾਰ ਜੇ ਮੈਂ ਕਰਾਂਗਾ ਨਾ ਤੇ ਇਹ ਵੀਡੀਓ ਬਹੁਤ ਲੰਬਾ ਹੋ ਜਾਏਗਾ। ਲੇਕਿਨ ਉਹਦਾ ਤਰੀਕਾ ਹੈ। ਆਮ ਤੌਰ ਤੇ ਅਸੀਂ ਕਹਿੰਦੇ ਕਲੈਪਿੰਗ ਥੈਰੇਪੀ ਲੈ ਤਾੜੀਆਂ ਮਾਰੋ ਜੀ, ਇਹ ਹੋ ਜਾਂਦਾ, ਇਹ ਹੋ ਜਾਂਦਾ, ਇਹ ਹੋ ਜਾਂਦਾ। ਨਹੀਂ, ਸਹੀ ਤਰੀਕਾ ਜਾਣੋ, ਸਹੀ ਤਰੀਕੇ ਨਾਲ ਕਰੋਗੇ ਨਾ, ਡੈਫੀਨਿਟਲੀ ਰਿਜ਼ਲਟ ਬਹੁਤ ਅੱਛੇ ਆਣਗੇ, ਠੀਕ ਹੈ। ਕਿਆ ਕਰਨਾ ਆਪਾਂ, ਇਹ ਆਪਣੇ ਇਸ ਥਾਂ ਦੇ ਉੱਤੇ, ਇਹ ਜਿਹੜੀਆਂ ਤਲੀਆਂ, ਠੀਕ ਹੈ, ਇਹ ਦੋਨੋਂ ਥਾਂ ਦੇ ਉੱਤੇ ਆਪਾਂ ਦੇਸੀ ਘਿਓ ਜਿਹੜਾ ਹੈ ਥੋੜਾ ਜਿਹਾ ਲੈ ਕੇ, ਠੀਕ ਹੈ, ਔਰ ਇਹਨੂੰ ਆਪਾਂ ਮਲ ਲੈਣਾ ਹੈ, ਠੀਕ। ਇਹ ਆਪਾਂ ਤੇਲ ਦੇਸੀ ਘਿਓ ਮਲ ਲਿਆ ਇਸ ਦੇ ਉੱਤੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਇਹ ਹੱਥ ਖੋਲ ਲੈਣੇ, ਠੀਕ ਹੈ। ਇਹਦੇ ਵਿੱਚ 4 ਸਟੈਪ ਦੱਸਾਂਗਾ, 4 ਸਟੈਪ ਕਰੋ। ਪਹਿਲਾ ਸਟੈਪ ਹੈ, ਜਦੋਂ ਤੁਸੀਂ ਕਰਨਾ ਹੈ ਨਾ, ਉਸ ਵੇਲੇ ਇਹ ਜਿਹੜੀ ਆਪਣੀ ਇਹ ਛਾਤੀ ਹੈ, ਇਹ ਖੁੱਲ੍ਹਣੀ ਚਾਹੀਦੀ ਹੈ, ਪਿੱਛੇ ਨੂੰ ਜਾਣੀ ਚਾਹੀਦੀ ਹੈ, ਠੀਕ ਹੈ। ਐਵੇਂ ਨਹੀਂ ਕਰਨਾ, ਐਵੇਂ ਨਹੀਂ ਕਰਨਾ ਆਪਾਂ, ਮਤਲਬ ਇਹ ਭਜਨ ਨਹੀਂ ਕਰਨਾ, ਮਤਲਬ ਆਪਾਂ ਭਜਨ ਕੀਰਤਨ ਜਦੋਂ ਕਰਦੇ ਆਂ ਕਰਦੇ ਆਂ, ਨਹੀਂ, ਇਹਦੇ ਨਾਲ ਗੱਲ ਨਹੀਂ ਬਣੇਗੀ। ਗੱਲ ਬਣੇਗੀ ਜਦੋਂ ਤੁਸੀਂ ਇਹਨੂੰ ਛਾਤੀ ਨੂੰ ਖੋਲੋਗੇ ਪਿੱਛੇ ਵੱਲ, ਠੀਕ ਹੈ। ਇਹ 1 2 3 4 5 6 7 8 9 10, ਠੀਕ ਹੈ। ਧੁੱਪੇ ਬੈਠ ਕੇ ਕਰਨੇ ਚਾਰੋਂ ਸਟੈਪ। ਇਹ ਪਹਿਲਾ ਸਟੈਪ ਹੈ। ਦੂਜਾ ਸਟੈਪ ਕੀ ਹੈ? ਆਪਾਂ ਹੱਥ ਉੱਪਰ ਨੂੰ ਕਰਨੇ ਆ ਇਸ ਤਰੀਕੇ ਨਾਲ, 1 2 3 4 5 6 7 8 9 10, ਠੀਕ ਹੈ। ਇਸ ਤਰ੍ਹਾਂ ਹੀ 100 ਵਾਰ ਉੱਪਰ ਕਰਨਾ ਹੈ। 100 ਵਾਰ ਥੱਲੇ ਕਰ ਲਿਆ, 100 ਵਾਰ ਉੱਪਰ ਕਰ ਲਿਆ। ਫਿਰ ਇਹ ਜਿਹੜੀ ਇਹ ਵਾਲਾ ਏਰੀਆ ਹੈ, ਇਹ ਜਿਹੜੀ ਸਾਡੀ ਇਸ ਥਾਂ ਦੇ ਉੱਤੇ ਜਿੱਥੇ ਥੋੜਾ ਜਿਹਾ ਉੱਠਿਆ ਹੁੰਦਾ ਹੈ, ਹੈਨਾ, ਇਹ ਹਥੇਲੀ ਦੇ ਇਸ ਥਾਂ ਦੇ ਉੱਤੇ, ਇੱਥੇ ਆਪਾਂ ਇਹ ਇਸ ਤਰ੍ਹਾਂ ਇਹ ਮੁੱਕਾ ਇਸ ਤਰੀਕੇ ਨਾਲ ਬਣਾ ਕੇ 100 ਵਾਰ ਇੱਥੇ 1 2 3 4 5 6 7 8 9 10, ਫਿਰ ਇੱਧਰ 1 2 3 4 5 6 7 8 9 10, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜੀ ਹਥੇਲੀ ਹੈ, ਇਸ ਹੱਥ ਦੇ ਇਸ ਥਾਂ ਦੇ ਉੱਤੇ, ਠੀਕ ਹੈ, 1 2 3 4 5 6 7 8 9 10, 1 2 3 4 5 6 7 8 9 10। ਬਸ 100 ਵਾਰ ਇਸ ਤਰ੍ਹਾਂ, 100 ਵਾਰ ਇਸ ਤਰ੍ਹਾਂ, 100 ਵਾਰ ਇਸ ਤਰ੍ਹਾਂ, ਠੀਕ ਹੈ, ਔਰ 100 ਵਾਰ ਇਸ ਤਰੀਕੇ ਨਾਲ, ਠੀਕ ਹੈ। ਧੁੱਪੇ ਬੈਠ ਕੇ ਕਰ ਲਓ, ਲੇਕਿਨ ਸ਼ਰਤ ਇਹੀ ਹੈ ਕਿ ਇਸ ਥਾਂ ਦੇ ਉੱਤੇ ਦੇਸੀ ਘਿਓ ਜ਼ਰੂਰ ਲਗਾਉਣਾ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ ਇਹਨੂੰ ਕਰੋ, ਮੈਂ ਕਹਿੰਦਾ 2 ਤੋਂ 3 ਮਹੀਨੇ ਕਰ ਲਓ। ਜਿਨ੍ਹਾਂ ਦੀ ਆਪਟਿਕ ਨਰਵ ਡਰਾਈ ਹੈ, ਉਹ ਇਹਦਾ ਵੀ ਇਸਤੇਮਾਲ ਕਰਨ ਔਰ ਇਸ ਕਲੈਪਿੰਗ ਥੈਰੇਪੀ ਦਾ ਵੀ ਕਰਨ। ਜਿਨ੍ਹਾਂ ਦੀ ਸ਼ੂਗਰ ਦੀ ਵਜ੍ਹਾ ਨਾਲ ਰੋਸ਼ਨੀ ਘੱਟ ਹੋ ਰਹੀ ਹੈ ਜਾਂ ਕਿਸੇ ਵੀ ਵਜ੍ਹਾ ਨਾਲ ਉਹ ਚਾਹੁੰਦੇ ਆ ਕਿ ਰੋਸ਼ਨੀ ਬਰਕਰਾਰ ਰਵੇ, ਅੱਖਾਂ ਦਾ ਚਸ਼ਮਾ ਜਿਹੜਾ ਹੈ ਉਹ ਵਧੇ ਨਾ, ਨੰਬਰ ਘੱਟ ਆ ਜੇ, ਡੈਫੀਨੇਟਲੀ ਕੰਮ ਕਰੇਗੀ। ਬਹੁਤ ਅੱਛੀ, ਬਹੁਤ ਜ਼ਬਰਦਸਤ ਟੈਕਨੀਕ ਹੈ, ਰਾਈਟ। ਔਰ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਬਿਮਾਰੀਆਂ 'ਚ ਮਤਲਬ ਇਹ ਕੰਮ ਕਰਦੀ ਹੈ। ਮੈਂ ਜੇ ਨਾਮ ਲੈਣਾ ਚਾਹਾਂਗਾ, ਇਹ ਬਹੁਤ ਲੰਬਾ ਵੀਡੀਓ ਹੋ ਜਾਏਗਾ, ਫਿਰ ਬਹੁਤ ਸਾਰੇ ਲੋਕ ਬੁਰਾ ਮਨਾ ਜਾਂਦੇ ਆ ਕਿ ਤੁਸੀਂ ਵੀਡੀਓ ਲੰਬਾ ਕਰ ਦਿੰਦੇ ਹੋ, ਸ਼ਾਰਟ 'ਚ ਕਰਿਆ ਕਰੋ। ਪਰ ਮੇਰੀ ਮਜਬੂਰੀ ਹੈ, ਕਈ ਵਾਰ ਕਿਸੇ ਚੀਜ਼ ਨੂੰ ਸਮਝਾਉਣਾ ਪੈਂਦਾ ਤੇ ਮਤਲਬ ਥੋੜਾ ਜਿਹਾ ਲੰਬਾ ਹੋ ਹੀ ਜਾਂਦਾ ਹੈ, ਬੁਰਾ ਨਾ ਮੰਨਿਆ ਕਰੋ। ਔਰ ਬਾਕੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮੈਂ ਸੱਚਮੁੱਚ ਕਹਿ ਰਿਹਾ, ਮੈਂ ਅੱਜ ਤੱਕ ਇੰਨਾ ਜ਼ੋਰ ਕਦੀ ਨਹੀਂ ਲਗਾਇਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸੰਸਾਰ ਦੇ ਹਰ ਇਨਸਾਨ ਦੇ ਕੋਲ ਇਸ ਟੈਕਨੀਕ ਦਾ ਭਰਪੂਰ ਫਾਇਦਾ ਮਿਲੇ। ਹਾਲਾਂਕਿ ਮੇਰਾ ਕੰਮ ਹੈ ਜੋੜਾਂ ਦੇ ਦਰਦਾਂ ਦਾ ਔਰ ਮੇਰਾ ਕੰਮ ਹੈ ਉਹਨਾਂ ਲੋਕਾਂ ਨੂੰ ਗੋਡਿਆਂ ਦੇ ਆਪਰੇਸ਼ਨ ਤੋਂ ਬਚਾਉਣ ਦਾ, ਜਿਨ੍ਹਾਂ ਨੂੰ ਆਪਰੇਸ਼ਨ ਵਾਸਤੇ ਕਹਿੰਦੇ ਕਿ ਜੀ ਤੁਹਾਡੇ ਤਾਂ ਗੋਡੇ ਦਾ ਆਪਰੇਸ਼ਨ ਹੋਏਗਾ। ਮੇਰਾ ਕੰਮ ਹੈ ਉਹਨਾਂ ਨੂੰ ਆਪਰੇਸ਼ਨ ਤੋਂ ਬਚਾਉਣ ਦਾ, ਰਾਈਟ। ਤੇ ਜੇ ਕਿਸੇ ਨੂੰ ਕੋਈ ਵੀ ਜੋੜਾਂ ਦੇ ਦਰਦਾਂ ਤੋਂ ਰਿਲੇਟਡ ਕੋਈ ਤਕਲੀਫ ਹੈ, ਤੁਸੀਂ ਮੇਰਾ ਨੀਚੇ WhatsApp number flash ਹੋ ਰਿਹਾ ਹੈ, ਇਸ ਦੇ ਉੱਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਮੈਸੇਜ ਕਰੋ, ਜ਼ਿਆਦਾ ਵਧੀਆ ਹੈ। ਮੈਂ ਹਰ ਮੈਸੇਜ ਦਾ ਜਵਾਬ ਵਿਦਇਨ 24 ਆਵਰ, 24 ਘੰਟੇ 'ਚ ਜ਼ਰੂਰ ਦੇ ਦਿੰਦਾ ਹੈ, ਠੀਕ ਹੈ। ਕਈ ਵਾਰ ਫੋਨ ਨਹੀਂ ਚੁੱਕ ਪਾਉਂਦਾ, ਵਿਅਸਤਤਾ ਜ਼ਿਆਦਾ ਹੁੰਦੀ ਹੈ, ਲੇਕਿਨ ਮੈਸੇਜ ਦਾ ਜਵਾਬ ਮੈਂ ਹਰ ਇੱਕ ਦਾ ਦਿੰਦਾ, ਠੀਕ ਹੈ। WhatsApp message ਤੇ WhatsApp ਕਾਲ ਤੁਸੀਂ ਮੈਸੇਜ ਕਰ ਸਕਦੇ ਹੋ, ਰਾਈਟ। ਤੇ ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much, God bless you.